ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਤੋਂ ਅੱਗੇ ਕਿਵੇਂ ਵੱਧ ਸਕਦੇ ਹਾਂ, ਕਾਮਯਾਬ ਹੋ ਸਕਦੇ ਹਾਂ, ਉਹਦੇ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ, ਜੋ ਅਸੀਂ ਵੀਡੀਓ ਦੇ ਵਿੱਚ ਦੱਸਾਂਗੇ। ਸੰਗਤ ਜੀ, ਜਿਵੇਂ ਕਿ ਗੱਲ ਕਰਦੇ ਹਾਂ ਮਛਲੀ ਦੀ, ਜਿਸ ਨੂੰ ਪਾਣੀ ਤੋਂ ਬਾਹਰ ਕੱਢ ਦਈਏ ਤਾਂ ਇਹ ਮਰ ਜਾਂਦੀ ਹੈ। ਬਿਨਾਂ ਪਾਣੀ ਤੋਂ ਮਛਲੀ ਦੀ ਜ਼ਿੰਦਗੀ ਕੁਝ ਵੀ ਨਹੀਂ ਹੈ ਇਸ ਧਰਤੀ ਤੇ। ਛੋਟੀ ਵੱਡੀ ਕੋਈ ਵੀ ਚੀਜ਼ ਹੋਵੇ, ਉਹ ਸਾਨੂੰ ਕੁਝ ਨਾ ਕੁਝ ਸਿਖਾਉਂਦੀ ਜ਼ਰੂਰ ਹੈ। ਜਿਵੇਂ ਕਿ ਵਹਿੰਦਾ ਹੋਇਆ ਪਾਣੀ, ਪਾਣੀ 'ਚ ਡਿੱਗਦਾ ਪੱਥਰ ਤੇ ਮਛਲੀ, ਕਿੰਨਾ ਵੀ ਡੂੰਘਾ ਪਾਣੀ ਦਾ ਵਹਾਅ ਹੋਵੇ, ਉਹ ਕਠਿਨਾਈਆਂ ਅੱਗੇ ਡਟ ਕੇ ਖਲੋ ਜਾਂਦੀ ਹੈ ਤੇ ਆਪਣੀ ਹਿੰਮਤ ਦੇ ਨਾਲ, ਵਿਸ਼ਵਾਸ ਦੇ ਨਾਲ ਤੈਰ ਕੇ ਆਪਣੀ ਮੰਜ਼ਿਲ ਤੱਕ ਪਹੁੰਚ ਜਾਂਦੀ ਹੈ। ਇੱਕ ਜੀਵਤ ਮਛਲੀ ਲਗਾਤਾਰ ਕੋਸ਼ਿਸ਼ ਕਰਦੀ ਹੈ। ਇਸੇ ਤਰ੍ਹਾਂ ਤੁਸੀਂ ਆਪਣੇ ਦਿਲ ਦੀ ਆਵਾਜ਼ ਨੂੰ ਸੁਣੋ ਤੇ ਜ਼ਿੰਦਗੀ ਰੂਪੀ ਧਾਰਾ ਦੇ ਵਿੱਚੋਂ ਇੱਕ ਲਕਸ਼ ਬਣਾ ਕੇ, ਆਪਣੀ ਮੰਜ਼ਿਲ ਬਣਾ ਕੇ ਅੱਗੇ ਵਧੋ। ਰਾਹ ਵਿੱਚ ਕਠਿਨਾਈਆਂ, ਮੁਸੀਬਤਾਂ ਆਉਣਗੀਆਂ, ਪਰ ਆਪਣਾ ਜਿਹੜਾ ਨਿਰੰਤਰ ਪ੍ਰਯਾਸ ਹੈ ਜਾਰੀ ਰੱਖੋ, ਕੋਸ਼ਿਸ਼ ਜਾਰੀ ਰੱਖੋ। ਇਹ ਕਦੇ ਨਾ ਸੋਚੋ ਕਿ ਫਲਾਣਾ ਬੰਦਾ ਕਿੰਨੀ ਵੱਡੀ ਪੋਸਟ ਤੇ ਹੈ, ਇਹ ਸੋਚੋ ਕਿ ਉਸਨੇ ਕਿੰਨੀ ਮਿਹਨਤ ਕੀਤੀ ਹੋਵੇਗੀ ਤਾਂ ਹੀ ਅੱਜ ਕੁਝ ਬਣਿਆ ਹੈ। ਹਰ ਵੇਲੇ ਕਿਸਮਤ ਨੂੰ ਕੋਸਣ ਨਾਲੋਂ ਉੱਠੋ, ਪ੍ਰਯਾਸ ਕਰੋ ਤੇ ਕੋਸ਼ਿਸ਼ ਕਰੋ। ਸੰਗਤ ਜੀ, ਇੱਕ ਗੱਲ ਨੂੰ ਸਮਝਣ ਦੇ ਲਈ ਤੁਹਾਡੇ ਨਾਲ ਇੱਕ ਸੱਚੀ ਘਟਨਾ ਵੀ ਸਾਂਝੀ ਕਰਨ ਜਾ ਰਹੀ ਹਾਂ, ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਨਾ। ਸਾਧ ਸੰਗਤ ਜੀ, ਸਾਹਿਬਜ਼ਾਦਿਆਂ ਦੇ ਅਸਥਾਨ ਤੇ ਫਤਿਹਗੜ੍ਹ ਸਾਹਿਬ ਉਸ ਇਲਾਕੇ ਦਾ ਵਿਅਕਤੀ ਸੀ, ਉਹਦੇ ਮਨ ਦੇ ਵਿੱਚ ਸ਼ਰਧਾ ਬੜੀ ਸੀ। ਟਰੱਕ ਡਰਾਈਵਰੀ ਦਾ ਕੰਮ ਕਰਦਾ ਸੀ, ਸਾਰਾ ਸਾਰਾ ਦਿਨ ਗੱਡੀਆਂ ਚਲਾਉਂਦਾ ਸੀ, ਮਿਹਨਤ ਮਜ਼ਦੂਰੀ ਕਰਦਾ ਸੀ, ਪਰ ਨਾਲ ਨਾਲ ਸਾਹਿਬਜ਼ਾਦਿਆਂ ਦਾ ਨਾਮ ਵੀ ਜਪਦਾ ਰਹਿੰਦਾ ਸੀ। ਉਸ ਮਨੁੱਖ ਨੇ ਉਹਨਾਂ ਦੀ ਸ਼ਹਾਦਤ ਨੂੰ ਯਾਦ ਰੱਖਿਆ ਤੇ ਸੰਗਤ ਜੀ, ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਉਹਦੇ ਮਨ ਦੇ ਵਿੱਚ ਆਇਆ ਕਿ ਕਿ ਕਿੰਨਾ ਕੁ ਚਿਰ ਡਰਾਈਵਰੀ ਕਰਾਂਗਾ, ਮੈਂ ਆਪਣਾ ਟਰੱਕ ਲੈ ਲੈਂਦਾ ਹਾਂ, ਉਸ 'ਤੇ ਕੰਮ ਕਰਦਾ ਹਾਂ। ਸਾਧ ਸੰਗਤ ਜੀ, ਉਹਨੇ ਕੀ ਕੀਤਾ ਕਿ ਉਹਦੀ ਥੋੜ੍ਹੀ ਜਿਹੀ ਜ਼ਮੀਨ ਸੀ, ਉਹ ਵੇਚ ਦਿੱਤੀ। ਘਰ ਬੂਹਾ ਰਹਿ ਗਿਆ ਤੇ ਰਿਸ਼ਤੇਦਾਰ ਕਹਿੰਦੇ ਕਿ ਰਹਿਣ ਦੇ, ਟਰੱਕ ਨਾ ਲੈ। ਉਹ ਮਨੁੱਖ ਕਹਿੰਦਾ ਕਿ ਮੈਨੂੰ ਸਤਿਗੁਰਾਂ 'ਤੇ ਪੂਰਾ ਭਰੋਸਾ ਹੈ, ਉਹ ਮੇਰੀ ਬਾਂਹ ਫੜ ਲੈਣਗੇ। ਸਾਧ ਸੰਗਤ ਜੀ, ਸਾਰੀ ਜ਼ਮੀਨ ਉਸਨੇ ਵੇਚ ਦਿੱਤੀ। ਸਭ ਕੁਝ ਵੇਚ ਕੇ ਉਹਨੇ ਇੱਕ ਟਰੱਕ ਲਿਆਂਦਾ। ਟਰੱਕ ਲਿਆ ਕੇ ਘਰ ਉਹ ਆਪਣੇ ਪਰਿਵਾਰ ਨੂੰ ਕਹਿੰਦਾ ਕਿ ਸਾਰੇ ਜਾਣੇ ਸਾਹਿਬਜ਼ਾਦਿਆਂ ਦੇ ਅਸਥਾਨ 'ਤੇ ਪਹੁੰਚੋ, ਪਹਿਲਾਂ ਅਸੀਂ ਜਿਹੜੀ ਸਤਿਗੁਰਾਂ ਦੀ ਦਾਤ ਦਿੱਤੀ ਹੈ ਉਸ ਅਸਥਾਨ 'ਤੇ ਜਾ ਕੇ ardas ਕਰਵਾਉਣੀ ਹੈ। ਜਦੋਂ ਉੱਥੇ ਪਹੁੰਚਿਆ ਤੇ ਸੰਗਤ ਜੀ, ਬੜੇ ਧਿਆਨ ਦੇ ਨਾਲ ਇਹ ਗੱਲ ਸੁਣਨ ਵਾਲੀ ਹੈ। ਸਾਰੇ ਰਿਸ਼ਤੇਦਾਰ ਵੀ ਇਕੱਠੇ ਹੋਏ, ਬੜੀਆਂ ਵਧਾਈਆਂ ਮਿਲੀਆਂ। ਜਦੋਂ ਜਾ ਕੇ ਗੁਰੂ ਦੇ ਦਰ ਗ੍ਰੰਥੀ ਸਿੰਘ ਨੂੰ ਚਾਬੀ ਫੜਾ ਕੇ ਕਹਿੰਦਾ ਕਿ ਮੇਰੀ ardas ਕਰ ਦਿਓ, ਮੈਂ ਨਵਾਂ ਟਰੱਕ ਲਿਆ ਹੈ।
ਸਤਿਗੁਰੂ ਜੀ ਕਿਰਪਾ ਕਰਨ, ਸਾਹਿਬਜ਼ਾਦੇ ਮੇਰੇ ਸਿਰ ਤੇ ਹੱਥ ਰੱਖਣ, ਬਰਕਤਾਂ ਪਾ ਦੇਣ। ਕਹਿੰਦੇ ਉਹਨੇ ਇਹ ਗੱਲ ਕਹੀ, ਜਿਹੜਾ ਗੁਰੂ ਘਰ ਦਾ ਗ੍ਰੰਥੀ ਸੀ ਉਹਨੂੰ ਸੁਣਨ ਦੇ ਵਿੱਚ ਥੋੜ੍ਹਾ ਫਰਕ ਪੈ ਗਿਆ। ਉਹਨੇ ਜਾ ਕੇ ardas ਕਰ ਦਿੱਤੀ ਕਿ ਹੇ ਸੱਚੇ ਪਾਤਸ਼ਾਹ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਆਪ ਜੀ ਦੇ ਅਸਥਾਨ ਤੇ ਇਹ ਫਲਾਣਾ ਸਿੰਘ ਭਾਈ ਗੁਰਮੁਖ ਸਿੰਘ ਆਪਣਾ ਟਰੱਕ ਭੇਟਾ ਕਰਦਾ ਹੈ, ਆਪ ਜੀ ਕਿਰਪਾ ਕਰਿਓ। ਜਦੋਂ ਇਹ ardas ਕੀਤੀ ਤੇ ਸਾਰੇ ਰਿਸ਼ਤੇਦਾਰ ਦੇਖਣ ਲੱਗੇ ਕਿ ਇਹਨੇ ਤੇ ਸਭ ਕੁਝ ਵੇਚ ਕੇ ਟਰੱਕ ਲਿਆ ਸੀ। ਜਦੋਂ ardas ਹੋ ਗਈ, ਉਹਨਾਂ ਦੇ ਸਾਰੇ ਘਰਦਿਆਂ ਨੇ ਗ੍ਰੰਥੀ ਸਿੰਘ ਨੂੰ ਫੜ ਲਿਆ ਤੇ ਕਹਿਣ ਲੱਗੇ ਕਿ ਭਾਈ ਜੀ, ਤੁਹਾਨੂੰ ਤੇ ਆਖਿਆ ਸੀ ਕਿ ardas ਕਰਨੀ ਹੈ, ਮਹਾਰਾਜ ਬਰਕਤਾਂ ਪਾਉਣ, ਤੁਸੀਂ ਤੇ ardas ਕਰ ਦਿੱਤੀ ਕਿ ਟਰੱਕ ਇਹਨੇ ਭੇਟਾ ਕੀਤਾ ਹੈ, ਅਸੀਂ ਤੇ ਇਹ ਟਰੱਕ ਕਰਜ਼ੇ ਚੁੱਕ ਚੁੱਕ ਕੇ ਲਿਆ ਸੀ। ਉਹ ਗ੍ਰੰਥੀ ਸਿੰਘ ਰਿਸ਼ਤੇਦਾਰਾਂ ਨੂੰ ਕਹਿੰਦਾ ਕਿ ਇਹ ਮੇਰੇ ਤੋਂ ਗਲਤੀ ਹੋ ਗਈ, ਪਰ ਉਹ ਭਾਈ ਗੁਰਮੁਖ ਸਿੰਘ ਜਿਸ ਦਾ ਟਰੱਕ ਸੀ ਉਹ ਕਹਿੰਦਾ ਇਹਨਾਂ ਤੋਂ ਗਲਤੀ ਨਹੀਂ ਹੋਈ, ਜੋ ਮੇਰੀ ਸੇਵਾ ਸੀ ਸਾਹਿਬਜ਼ਾਦਿਆਂ ਆਪ ਲੈ ਲਈ। ਕਹਿੰਦਾ ਕਿ ਹੁਣ ਜੋ ਮਰਜ਼ੀ ਹੋ ਜਾਵੇ, ardas ਹੋ ਗਈ ਹੈ, ਆਹ ਚਾਬੀਆਂ ਪਈਆਂ ਨੇ, ਮੈਂ ਦਿਹਾੜੀਆਂ ਲਗਾ ਕੇ ਸਮਾਂ ਪਾਸ ਕਰ ਲਵਾਂਗਾ, ਪਰ ਮੈਂ ਹੁਣ ਗੁਰੂ ਘਰ ਦੇ ਵਿੱਚੋਂ ਇਹ ਜਿਹੜੀ ardas ਹੋਈ ਹੈ ਉਹ ਵਾਪਸ ਨਹੀਂ ਲੈਣੀ। ਸਾਧ ਸੰਗਤ ਜੀ, ਉਹ ਗੁਰਸਿੱਖ ਨੂੰ ਵਿਸ਼ਵਾਸ ਸੀ, ਗੁਰੂ ਤੇ ਭਰੋਸਾ ਸੀ। ਫਿਰ ਸੰਗਤ ਜੀ ਕੀ ਕਿਰਪਾ ਹੋਈ ਕਿ ਸਾਰੇ ਰਿਸ਼ਤੇਦਾਰਾਂ ਨੇ ਬੜਾ ਕੁਝ ਉਹਨੂੰ ਬੋਲਿਆ ਕਿ ਤੂੰ ਮਰ ਜਾਵੇਂਗਾ, ਤੇਰੇ ਬੱਚੇ ਭੁੱਖੇ ਮਰ ਜਾਣਗੇ, ਦਿਹਾੜੀਆਂ ਲਗਾ ਲਗਾ ਕੇ ਟਾਈਮ ਤੇਰਾ ਲੰਘਣਾ ਨਹੀਂ, ਜ਼ਮੀਨ ਤੇਰੀ ਵਿਕ ਗਈ ਹੈ, ਫਿਰ ਫਿਰ ਕੀ ਹੋਵੇਗਾ, ਹੁਣੇ ਚਾਬੀਆਂ ਫੜ ਲੈਂਦੇ ਹਾਂ। ਕਹਿਣ ਲੱਗਾ ਇੱਥੋਂ ਤੇ ਚਾਬੀ ਫੜ ਲਵਾਂਗਾ, ਦਰਗਾਹ ਦੇ ਵਿੱਚ ਲੇਖਾ ਕੌਣ ਦੇਵੇਗਾ? ਜਿਹੜੀ ਸਾਹਿਬਜ਼ਾਦਿਆਂ ਦੇ ਨਾਮ ਦੀ ਚੀਜ਼ ਹੋ ਗਈ ਹੈ ਉਹ ਹੁਣ ਮੈਂ ਕਿਵੇਂ ਲੈ ਸਕਦਾ ਹਾਂ? ਹੁਣ ਜੇ ਮੈਂ ਮਰ ਵੀ ਜਾਵਾਂ, ਮੈਂ ardas ਕਰਦਾ ਹਾਂ, ਕੋਈ ਗੱਲ ਨਹੀਂ, ਦਿਹਾੜੀਆਂ ਕਰ ਲਵਾਂਗਾ, ਭੁੱਖਾ ਮਰ ਜਾਵਾਂਗਾ, ਕਿਉਂਕਿ ਮੈਨੂੰ ਵਿਸ਼ਵਾਸ ਹੈ ਮੇਰੇ ਪਾਤਸ਼ਾਹ ਜੀ ਤੇ। ਸਾਰੇ ਰਿਸ਼ਤੇਦਾਰ ਸਮਝਾ ਸਮਝਾ ਕੇ ਆਪਣੇ ਘਰਾਂ ਨੂੰ ਤੁਰ ਗਏ, ਘਰ ਵਾਲੀ ਵੀ ਛੱਡ ਕੇ ਤੁਰ ਗਈ ਤੇ ਬੱਚੇ ਵੀ ਚਲੇ ਗਏ। ਪਰ ਸੰਗਤ ਜੀ, ਉਹ ਬਹਿ ਗਿਆ ਸਤਿਗੁਰਾਂ ਦੇ ਦੁਆਰੇ ਤੇ। ਕਹਿੰਦਾ ਕਿ ਹੇ ਸੱਚੇ ਪਾਤਸ਼ਾਹ, ardas ਕਰਦਾ ਹਾਂ, ਮੈਂ ਇੰਨੇ ਜੋਗਾ ਨਹੀਂ ਸੀ, ਤੂੰ ਕਿਰਪਾ ਕਰਕੇ ਮੇਰੇ ਤੋਂ ਇੰਨੀ ਸੇਵਾ ਲੈ ਲਈ। ਸੱਚੇ ਪਾਤਸ਼ਾਹ, ਮੈਂ ਤਾਂ ਜਨਮਾਂ ਦੇ ਵਿੱਚ ਵੀ ਇੰਨੀ ਸੇਵਾ ਨਹੀਂ ਸੀ ਕਰ ਸਕਦਾ। ਸੰਗਤ ਜੀ, ਛੱਬੀ ਸਤਾਈ ਲੱਖ ਦਾ ਉਸ ਵੇਲੇ ਉਹ ਟਰੱਕ ਹੋਵੇਗਾ।
ਪੈਲੀ ਵੇਚ ਕੇ, ਸਭ ਕੁਛ ਵੇਚ ਕੇ ਉਹਨੇ ਖਰੀਦਿਆ ਸੀ। ਤੇ ਗੁਰਸਿੱਖ ਅੱਖਾਂ ਦੇ ਵਿੱਚ ਜਲ ਭਰ ਕੇ ਕਹਿੰਦਾ, ਸੱਚੇ ਪਾਤਸ਼ਾਹ ਮੇਰੀ ਸੇਵਾ ਥੋੜ੍ਹੀ ਏ, ਪ੍ਰਵਾਨ ਕਰਿਓ, ਮੈਂ ਤੇ ਨਹੀਂ ਸੀ ਕਰ ਸਕਦਾ, ਤੁਸੀਂ ਕਰ ਲਈ ਆਪ। ਸੰਗਤ ਜੀ, ਫਿਰ ਉਹ ਬੈਠਾ ਰਿਹਾ। ਸ਼ਾਮ ਦਾ ਸਮਾਂ ਹੋਇਆ, ਬੈਠਿਆਂ ਬੈਠਿਆਂ ਦੋ ਬਾਲਕ ਆਏ, ਛੋਟੀਆਂ ਉਮਰਾਂ ਨੇ, ਆਣ ਕੇ ਕਹਿੰਦੇ, ਭਾਈ ਸਾਹਿਬ ਜੀ। ਕਹਿੰਦਾ ਹਾਂ। ਉਹ ਬੱਚੇ ਕਹਿੰਦੇ ਕਿ ਸਾਡੇ ਮਾਤਾ ਪਿਤਾ ਇੱਥੇ ਖੋ ਗਏ ਨੇ, ਅਸੀਂ ਉਹਨਾਂ ਨੂੰ ਮਿਲਣਾ ਹੈ, ਆਹ ਸਾਡਾ ਬੈਗ ਹੈ, ਇੱਥੇ ਰੱਖ ਲਓ। ਉਹ ਕਹਿੰਦਾ ਕਿ ਰੱਖ ਜਾਓ, ਕੋਈ ਗੱਲ ਨਹੀਂ। ਉਹ ਬੱਚੇ ਉਹਦੇ ਕੋਲ ਬੈਗ ਰੱਖ ਕੇ ਚਲੇ ਗਏ। ਸਾਧ ਸੰਗਤ ਜੀ, ਇਹ ਸੱਚੀ ਘਟਨਾ ਹੈ। ਉਹ ਵੇਟ ਕਰਦਾ ਰਿਹਾ ਕਿ ਉਡੀਕਦਾ ਰਿਹਾ ਕਿ ਸ਼ਾਮ ਨੂੰ ਕਿ ਬੱਚੇ ਆਏ ਨਹੀਂ। ਸੋਧਰ rehras sahib ਦਾ ਪਾਠ ਹੋਇਆ, ਉਹਨੇ ਉੱਥੇ ਬਹਿ ਕੇ ਪਾਠ ਸੁਣ ਲਿਆ। ਬਾਅਦ ਵਿੱਚ ਆਰਤੀ ਆਰਤੀ ਹੋਈ, ਉੱਥੇ ਬਹਿ ਕੇ ਸੁਣੀ। ਸਾਧ ਸੰਗਤ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਜਦੋਂ ਸੁੱਖ ਆਸਣ ਦਾ ਵੇਲਾ ਹੋਇਆ, ਸਾਰੇ ਸਿੰਘ ਨਿਕਲ ਕੇ ਬਾਹਰ ਆ ਗਏ, ਪਰ ਉਹ ਉੱਥੇ ਹੀ ਬੈਠਾ ਰਿਹਾ। ਜਿਹੜੇ ਮੈਂਬਰ ਸੀ ਕਮੇਟੀ ਵਾਲੇ ਸੀ, ਨਾਲੇ ਸਭ ਨੂੰ ਪਤਾ ਲੱਗ ਗਿਆ ਕਿ ਇਹਦੀ ardas ਹੋਈ ਹੈ ਸਵੇਰ ਦੀ ਟਰੱਕ ਦੀ। ਉਹੀ ਸਿੰਘ ਹੈ, ਕਹਿੰਦਾ ਕਿ ਮੈਂ ਸਵੇਰ ਦਾ ਇੱਥੇ ਬੈਠਾ ਸੀ, ਦੋ ਬੱਚੇ ਆਏ ਨੇ ਤੇ ਬੈਗ ਮੈਨੂੰ ਦੇ ਗਏ ਨੇ, ਉਹ ਵਾਪਸ ਨਹੀਂ ਪਰਤ ਕੇ ਆਏ, ਆਹ ਤੁਸੀਂ ਦਫ਼ਤਰ ਦੇ ਵਿੱਚ ਜਮ੍ਹਾਂ ਕਰ ਲਓ। ਦਫ਼ਤਰ ਵਾਲੇ ਕਹਿੰਦੇ ਖੋਲ੍ਹ ਕੇ ਇਸ ਬੈਗ ਨੂੰ। ਸਾਧ ਸੰਗਤ, ਜਦੋਂ ਖੋਲ੍ਹਿਆ ਤੇ ਖੋਲ੍ਹ ਕੇ ਦੇਖਿਆ ਤੇ ਉਹ ਬੈਗ ਮਾਇਆ ਦੇ ਨਾਲ ਭਰਿਆ ਹੋਇਆ ਸੀ। ਤੇ ਉਹ ਜਦੋਂ ਗਿਣਨ ਲੱਗੇ, ਜਦੋਂ ਗਿਣਦਿਆਂ ਗਿਣਦਿਆਂ ਉਨੀ ਮਾਇਆ ਨਿਕਲੀ, ਛੱਬੀ ਲੱਖ ਦਾ ਟਰੱਕ ਸੀ, ਪੂਰੇ ਛੱਬੀ ਲੱਖ ਹੀ ਨਿਕਲੇ। ਛੱਬੀ ਲੱਖ ਨਿਕਲਿਆ ਤੇ ਉਹ ਕਮੇਟੀ ਵਾਲੇ ਸਾਰੇ ਕਹਿੰਦੇ ਕਿ ਤੂੰ ਭਾਗਾਂ ਵਾਲਾ ਹੈ, ਤੂੰ ਕਰਮਾਂ ਵਾਲਾ ਹੈ। ਕਹਿੰਦੇ ਕਿ ਇਸ ਕਰਕੇ ਸਾਹਿਬਜ਼ਾਦਿਆਂ ਨੇ ਤੇਰੇ ਤੋਂ ਸੇਵਾ ਲੈ ਵੀ ਲਈ, ਪਰ ਤੇਰੀ ਉਹਨਾਂ ਨੇ ਪਰਖ ਵੀ ਕੀਤੀ, ਜਿਹੜਾ ਤੇਰਾ ਭਰੋਸਾ ਸੀ ਉਹ ਪਰਖਿਆ ਵੀ ਗਿਆ। ਲੈ ਫੜ ਆਪਣੇ ਹੱਥੀਂ, ਤੈਨੂੰ ਮਾਇਆ ਵੀ ਦੇ ਗਏ, ਜਾ ਜਾ ਕੇ ਤੂੰ ਟਰੱਕ ਲੈ ਆ, ਇਹ ਸਾਹਿਬਜ਼ਾਦਿਆਂ ਦੀ ਬਖਸ਼ਿਸ਼ ਤੇਰੇ ਤੇ ਹੋ ਗਈ ਹੈ। ਸਾਧ ਸੰਗਤ ਜੀ, ਉਹ ਪੈਸੇ ਫੜਦਾ ਨਹੀਂ। ਸਾਰਿਆਂ ਨੇ ਰਲ ਕੇ ਜਦੋਂ ਉਹ ਬੈਗ ਫੜਾਇਆ ਤੇ ਉਹ ਮਾਇਆ ਲੈ ਕੇ ਜਦੋਂ ਘਰ ਪਹੁੰਚਿਆ, ਫਿਰ ਜਾ ਕੇ ਟਰੱਕ ਲਿਆਇਆ ਤੇ ਫਿਰ ਜਦੋਂ ਸਤਿਗੁਰਾਂ ਦੇ ਦਰਸ਼ਨ ਕਰਨ ਆਇਆ ਤੇ ਐਸੀਆਂ ਬਰਕਤਾਂ ਪੈ ਗਈਆਂ, ਐਸੀਆਂ ਬਖਸ਼ਿਸ਼ਾਂ ਹੋ ਗਈਆਂ, ਐਸੀਆਂ ਮਿਹਰਾਂ ਹੋ ਗਈਆਂ ਕਿ ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਨਾਲ ਹਰ ਸਾਲ ਉਹ ਟਰੱਕ ਹੋਰ ਚੜ੍ਹਾਉਣ ਲੱਗ ਪਿਆ। ਸਾਧ ਸੰਗਤ, ਕਿੱਥੇ ਉਹ ਦਿਹਾੜੀਆਂ ਲਗਾਉਂਦਾ ਸੀ, ਹੁਣ ਹਰ ਸਾਲ ਫਤਿਹਗੜ੍ਹ ਸਾਹਿਬ ਟਰੱਕ ਚੜ੍ਹਾਉਂਦਾ ਹੈ। ਅਸੀਂ ਧਨ ਦੌਲਤ ਕਮਾਉਣ ਦੇ ਪਿੱਛੇ ਫਿਰਦੇ ਰਹਿੰਦੇ ਹਾਂ, ਕਿਉਂਕਿ ਅਸੀਂ ਇਸ ਪੈਸੇ ਨੂੰ ਮੁੱਖ ਸਮਝਦੇ ਹਾਂ, ਪਰ ਜੋ ਅਸਲੀ ਸੁੱਖ ਹੈ ਉਹ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਦੇ ਵਿੱਚ ਹੈ ਅਤੇ ਜਿਨ੍ਹਾਂ ਨੂੰ ਵਾਹਿਗੁਰੂ ਜੀ ਦੇ ਚਰਨਾਂ ਦੀ ਧੂੜ ਮਿਲ ਜਾਂਦੀ ਹੈ, ਉਹਨਾਂ ਮਨੁੱਖਾਂ ਦੇ ਕੋਲ ਇਹ ਚੀਜ਼ਾਂ ਗੁਲਾਮ ਬਣ ਕੇ ਰਹਿ ਜਾਂਦੀਆਂ ਨੇ। ਧਨ, ਦੌਲਤ, ਪੈਸਾ, ਤੰਦਰੁਸਤੀ, ਬਰਕਤਾਂ, ਮਾਣ ਸਨਮਾਨ ਉਸੇ ਇਨਸਾਨ ਦੀਆਂ ਗੁਲਾਮ ਹੁੰਦੀਆਂ ਨੇ ਜੋ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਪਾਉਣਾ ਚਾਹੁੰਦੇ ਨੇ, ਜੋ ਵਾਹਿਗੁਰੂ ਅਕਾਲ ਪੁਰਖ ਜੀ ਦੀ ਰਜ਼ਾ ਦੇ ਵਿੱਚ ਉਹਨਾਂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦੇ ਨੇ। ਹਮੇਸ਼ਾ ਸਬਰ, ਸਿਦਕ, ਭਰੋਸੇ ਦੇ ਨਾਲ ਉਸ ਅਕਾਲ ਪੁਰਖ ਜੀ ਨੂੰ ਯਾਦ ਕਰਦੇ ਨੇ। ਤੇ ਸਾਧ ਸੰਗਤ ਜੀ, ਆਓ ਸਾਡੇ ਤੇ ਵੀ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਹੋ ਜਾਵੇ, ਸਾਨੂੰ ਵੀ ਇਹ ਮੱਤ ਬਖਸ਼ ਦੇਣ ਕਿ ਸਾਡੇ ਵੀ ਮਨ ਦੀਆਂ ਫਾਲਤੂ ਇੱਛਾਵਾਂ ਖਤਮ ਹੋ ਜਾਣ ਤੇ ਅਸੀਂ ਵੀ ਜਦੋਂ ਵੀ ਵਾਹਿਗੁਰੂ ਜੀ ਨੂੰ ਯਾਦ ਕਰੀਏ ਤੇ ਵਾਹਿਗੁਰੂ ਜੀ ਦੀ ਪ੍ਰਾਪਤੀ ਦੇ ਲਈ ਉਹਨਾਂ ਨੂੰ ਯਾਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।